ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ।
ਧੁੱਪ ਆ ਗਈ।
ਮਸਾਂ ਹੀ ਬਈ ਅੱਜ ਧੁੱਪ ਨਿਕਲੀ ਹੈ, ਹੁਣੇ ਹੁਣੇ ਆਈ ਹੈ।
ਲਿਆ ਰੋਟੀ ਲਿਆ ਉਰੀ, ਦਵਾਈ ਲਵਾਂ।
ਹੈਂ
ਉਂਗਲੀ ਬਹੁਤ ਦੁਖਦੀ ਆ ਓਏ।
ਬਈ ਮੇਰੇ ਸਿਰ ਅੱਜ ਦੀ ਉਂਗਲੀ ਬਹੁਤ ਦੁਖ ਰਹੀ ਹੈ, ਕੋਈ ਇਲਾਜ ਦੱਸ ਦਿਓ, ਫਿੰਸੀ ਹੋਈ ਪਈ ਹੈ। ਨੰਨੂ ਕਹਤੀ ਪੱਥਰ ਚੱਟ ਲੈ ਕੇ ਆਉਂਗੀ ਮੈਂ, ਵੀ ਉਹ ਗਰਮ ਕਰਕੇ ਉਂਗਲੀ ਪਰ ਲਾ ਦਿਓ, ਬੰਨ ਦਿਓ।
ਕੀ ਹੋਏਗਾ? ਲੈ ਕੁਛ ਨਹੀਂ ਲਾਣਾ ਮੈਂ।
ਪਹਿਲਾਂ ਮੇਰੀ ਫਰੈਂਡ ਆਈ ਹੋਈ ਸੀਗੀ ਰਿਤੂ, ਸਾਗ ਵਗੈਰਾ ਤੋੜ ਕੇ ਦਿੱਤਾ ਉਹਨੂੰ।
ਹੋਰ ਪਕਾ ਦੀ ਬੜੀਆ।
ਸਾਗ ਲੈ ਗਈ ਰਿਤੂ, ਹੁਣੇ ਹੁਣੇ ਗਏ ਨੇ, ਸਾਗ ਤੋੜਿਆ, ਪਾਲਕ, ਮੇਥੇ, ਧਨੀਆ ਨੇ ਸਾਰਾ ਕੁਝ ਤੋੜਿਆ। ਤੇ ਮੈਂ ਸਿਰ ਧੋਤਾ ਸੀਗਾ ਅੱਜ, ਤੇ ਕੱਪੜੇ ਆਪਾਂ ਨੇ ਸਵੇਰੇ ਸਵੇਰੇ ਧੋ ਕੇ ਸੁੱਕਣੇ ਪਾਤੇ ਸੀ। ਗਈ ਧੁੱਪ ਤਾਂ ਬਸ।
ਮੇਰਾ ਤਾਂ ਹਜੇ ਜੀ ਕਰਾ ਇਸ ਨੂੰ ਛਿੱਲ ਲਾਂ।
ਹੈਂ?
ਛਿੱਲੇ ਦਾ
ਨਾ।
ਉਹ ਡਾਕਟਰ ਪਤਾ ਕਿਆ ਕਰਿਆ?
ਹੂੰ।
ਨੀਲੀ ਹੋ ਗਿਆ, ਫੁੱਟੇਗੀ ਉਹ।
ਕੰਮ ਵਧਾ ਲਿਆ।
ਨਹੀਂ, ਇਹ ਤਾਂ ਹੋਣੀ ਇਹਦੀ।
ਹੂੰ। ਕਿਉਂ?
ਮੈਂ ਉਸ ਨੂੰ ਮੈਂ ਡਾਕਟਰ ਨੂੰ ਕਿਹਾ ਤਾਂ ਮੈਂ ਭੰਨ ਦੇ।
ਹੂੰ।
ਨਹੀਂ ਗਾ, ਆਪੇ ਫੁੱਟਣਗੇ।
ਹੂੰ। ਤੁਸੀਂ ਨੇ ਧੁੱਪ ਸੇਕੋ, ਠੀਕ ਹੈ? ਮੈਂ ਲੈ ਕੇ ਰੋਟੀ ਆ ਚੱਕ ਦੇ ਜੀ ਮੁੜ ਤੇ ਬਾਲ ਕੇ ਡੱਬੇ।
ਹੁਣ ਇੱਕ ਮੇਰੇ ਹਿਸਾਬ ਤੇ ਦਰਦ ਦੀ ਗੋਲੀ ਪਾ ਦੀ।
ਹੂੰ।
ਦਰਦ ਦੀ ਪਾ ਦੀ।
ਹੂੰ।
ਇੱਕ ਜ਼ਖਮ ਸੁਕਾਉਣ ਵਾਲੀ ਪਾ ਦੀ।
ਹਾਂ, ਫਿਰ ਦਰਦ ਨਹੀਂ ਹੋਏਗਾ। ਪਿੱਛੇ ਕਰੋ ਹੱਥ, ਪਿੱਛੇ ਕਰ ਲਓ। ਉਹ ਹੱਥ ਪਿੱਛੇ ਕਰ ਲਓ, ਕਹਿ ਰਹੀ ਮੈਂ ਵੱਜ ਨਾ ਜਾਵੇ।
ਲੈ।
ਲਓ ਚਾਕੂ ਦੇ। ਜੇ ਜੇ ਮੇਰੇ ਚਾਕੂ ਮਾਰਦੇ, ਰੋਟੀ ਕਿੱਥੋਂ ਖਾਏਗਾ? ਜੇ ਮੈਂ ਤੁਰਕੀ ਨਿਰੰਜਣਾ ਰੋਵੇਂਗਾ।
ਹੋਟਲ ਹੋਟਲ ਹੈ ਨਹੀਂ।
ਆਹੋ, ਹੋਟਲ ਵਾਲੇ ਖਵਾ ਕੇ ਜਾਉਂਗੇ ਰੋਟੀਆਂ, ਹੋਰ ਨਾ ਕੁਛ। ਹੋਟਲ ਵਾਲੇ ਰੋਟੀਆਂ ਖਾਣ ਲੱਗ ਗਏ, ਫਿਰ ਵਿਆਹ ਕੀ ਕਰਾਉਣਾ ਏ? ਫਿਰ ਹੋਟਲਾਂ ਵਾਲੇ ਰੋਟੀਆਂ ਖਾ ਲਿਆ ਕਰੋ।
ਬਬਲੀ ਬਾਈ ਨੂੰ ਫੋਨ ਕਰਾਂ।
ਦਹੀਂ ਵੀ ਲੈਣਾ?
ਸਬਜ਼ੀ ਗਿਆ।
ਕਾਲੇ ਛੋਲੇ।
ਚੱਲ ਲਿਆ ਦੇ ਫਿਰ।
ਭੁੱਖ ਤਾਂ ਹੈ ਨਹੀਂ, ਦੋ ਦੋ ਰੋਟੀਆਂ ਖਾ ਲਈਏ।
ਮੈਨੂੰ ਤਾਂ ਹੈ। ਕਾਲੂ ਓਏ।
ਚਾਰ ਵੀ ਲਿਆਵਾਂ? ਕੋਲੀ ਦੇ ਵਿੱਚ ਪਾ ਦੇਣਾ।
ਬੈਠ ਜਾ, ਬੈਠ ਜਾ, ਬੈਠ ਜਾ। ਨਾ, ਬੈਠ ਜਾ।
ਕਾਲੂ ਵੀ ਉਹ ਧੁੱਪ ਸੇਕਣ ਆਏਗਾ।
ਹੈਲੋ, ਹੋਰ ਵੀਰ ਕੀ ਹਾਲ ਹੈ?
ਕਾਲੂ ਬਿੱਲੂ, ਕਾਲੂ ਬਿੱਲੂ।
ਹੂੰ, ਹੋਰ ਪਰੇ ਰੇ। ਹਾਂ, ਟਰਾਲੀ ਪੈਂਚਰ ਹੋ ਗਈ। ਹਾਂ ਹਾਂ।
ਹੂੰ
ਟਰਾਲੀ ਖੜੀ ਤਾਂ ਅੰਦਰ ਹੀ ਹੈ। ਮੈਂ ਕਹਿੰਦਾ ਦੱਸ ਦਵਾਂ ਮਹਾ ਕਿਤੇ ਮੈਂ ਟਰਾਲੀ ਕੇ ਚੱਕਰਾਂ ਮਾ ਜਾਂ ਇਕੱਲਾ ਟਰੈਕਟਰ ਲੈ ਗਿਆ। ਫਾਲਿਆ ਮੈਂ ਲੱਦ ਲਈ। ਹਾਂ ਹਾਂ ਹਾਂ, ਲਗਾ ਤਾਂ ਹੈ ਟਾਇਰ ਮਾ ਅੱਧੀ ਕੁ ਹਵਾ ਖੜੀ ਹੈ।
ਖਾਲੀ ਹੈ।
ਆਓ ਫਿਰ ਨਹੀਂ ਭਰ ਭਰ ਹੋ ਜਾਏਗੀ। ਚੱਲ ਕੋਈ ਨਹੀਂ, ਤੂੰ ਰੇ ਚੱਕ ਲਈ ਟਰਾਲੀ, ਖਾਲੀ ਹੋਈ ਤਾਂ ਪਤਾ ਲੱਗੇਗਾ।
ਚੱਕ
ਕੋਈ ਨਹੀਂ ਬਈ।
ਨਿੱਘ ਜੀ ਆ ਗਈ ਮੱਝੀ ਦੀ।
ਠੀਕ ਹੈ।
ਕੀ ਹੋ ਗਿਆ? ਕੀ ਗਿਆ?
ਉਹ ਮੈਂ ਟਰਾਲੀ ਲੈ ਜਾਵਾਂਗਾ।
ਫੋਨ ਆਇਆ ਤਾਂ ਟਰਾਲੀ ਲੈ ਜਾਣ ਵਾਸਤੇ।
ਹਾਂ, ਰੇ ਭਰਾਂਗਾ ਸਾਰਾ।
ਹੂੰ ਫਿਰ ਕੀ ਗਿਆ? ਰਿਤੂ ਨੂੰ ਖਿਲਾਇਆ ਗਾਜਰ ਗੋਭੀ ਦਾ ਅਚਾਰ, ਸਵਾਦ ਬਹੁਤ ਆਇਆ। ਅਮਨ ਕਹਿ ਰਹੀ ਥੋੜਾ ਜਿਹਾ ਲੈ ਗਈ ਹਾਂ,
ਹੂੰ
ਜਿਹੜਾ ਉਹ ਡੱਬੀ 'ਚ ਰੱਖਿਆ ਉਹ ਥੋੜਾ ਜਿਹਾ ਦੇ ਦਿੱਤਾ ਮੈਂ ਰਿਤੂ ਨੂੰ, ਥੋੜਾ ਜਿਹਾ ਆਪਣੇ ਜੋਗਾ ਰੱਖ ਲਿਆ।
ਹੂੰ।
ਆਈ ਤਾਂ ਹੈ ਨਿੱਕ ਜੀ।
ਮੈਂ ਤਾਂ ਚਾਰ ਹੀ ਖਾ ਲੈਣਾ,
ਕਿਉਂ?
ਸਬਜ਼ੀ ਨਹੀਂ ਖਾਣੀ।
ਲੈ ਸਬਜ਼ੀ ਵੀ ਖਾ ਲਓ, ਸਬਜ਼ੀ ਫਿਰ ਐਂ ਪਈ ਰਹਾ ਹੈ।
ਇਹ ਵੀ ਸਬਜ਼ੀ ਹੋਆ।
ਉਹ ਸਬਜ਼ੀ ਨਹੀਂ, ਉਹ ਅਚਾਰ ਹੈ। ਮੈਂ ਪਾ ਦੀ ਨਾ ਰੋਟੀ,
ਬੈਠਦਾ ਨਹੀਂ।
ਤਾਂ ਹੀ ਬਾਹਰ ਬਣੀ ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਕੋਈ ਨਹੀਂ, ਇਹ ਵੀ ਰੱਬ ਦਾ ਜੀ ਹੈ।
ਨਾਸਾ ਨੂੰ ਕਿਸ ਤਰ੍ਹਾਂ ਕਰ ਰਿਹਾ ਹੈ।
ਇਹ ਤੇ ਚਾਰ ਦੇਖਾ ਹੁੰਦੇ ਹੋਣੇ ਲੋਟ ਪੋਟ। ਇਹ ਅਮਨ, ਮੈਨੂੰ ਵੀ ਇਦਾਂ ਤਾਂ ਚਾਰ ਪਾ ਕੇ ਦੇ।
ਹੋਰ ਉਹ ਕੱਢਾਂ ਮੈਂ ਗਾਜਰਾਂ ਬਾਹਰ ਰੋਟੀ ਖਾ ਕੇ, ਉਹ ਅਚਾਰ ਵੀ ਪਾ ਦੇਵਾਂ ਮੈਂ। ਲੋ ਜੀ, ਆਪਣੀਆਂ ਇਹ ਗਾਜਰਾਂ ਚੀਰੀਆਂ ਹੋਈਆਂ ਨੇ ਕਈ ਦਿਨਾਂ ਦੀਆਂ ਤੇ ਅੱਜ ਥੋੜੀ ਧੁੱਪ 'ਚ ਕੱਢੀਆਂ ਨੇ, ਬਾਕੀ ਅੰਦਰ ਸੁੱਕ ਰਹੀਆਂ ਸੀਗੀਆਂ। ਤੇ ਹੁਣ ਪਾਵਾਂਗੇ ਆਪਾਂ ਇਹਦਾ ਅਚਾਰ। ਅਚਾਰ ਵਾਸਤੇ ਆਪਾਂ ਸਮਾਨ ਚੱਕ ਲਏ ਅੰਦਰੋਂ।
ਕਾਫੀ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ ਮੈਂ ਅਚਾਰ ਪਾਣਾ, ਗਾਜਰ ਦਾ ਅਚਾਰ ਪਾਣਾ। ਤੇ ਇੱਧਰ ਮਸ਼ੀਨ ਲਾਈ ਹੋਈ ਹੈ, ਥੋੜੀ ਦੇਰ ਮਸ਼ੀਨ ਨੂੰ ਬੰਦ ਕਰ ਦਿੰਦੀ ਹਾਂ, ਆਵਾਜ਼ ਨਹੀਂ ਆਉਣੀ ਤੁਹਾਡੇ ਤੱਕ ਫਿਰ। ਮਸਾਂ ਹੀ ਧੁੱਪ ਨਿਕਲੀ ਹੈ, ਰੱਬ ਨੇ ਮਸਾਂ ਹੀ ਪਤਾ ਨਹੀਂ, ਮੈਂ ਕਹਿੰਦੀ ਹਾਂ ਹਫ਼ਤਾ ਹੀ ਹੋ ਗਿਆ ਧੁੱਪ ਨਿਕਲਣ ਦਾ, ਧੁੱਪ ਨਹੀਂ ਨਿਕਲਣ ਚ ਆਈ ਹੈਗੀ। ਲੋ ਜੀ, ਗਾਜਰ ਦਾ ਅਚਾਰ ਪਾਉਣ ਵਾਸਤੇ ਆਪਾਂ ਸਾਰਾ ਸਮਾਨ ਲਿਆਏ। ਤੁਹਾਨੂੰ ਦੱਸੀਏ ਸਮਾਨ ਵੀ ਆਪਾਂ ਨੇ ਗਾਜਰ ਦੇ ਅਚਾਰ 'ਚ ਕਿਹੜਾ ਕਿਹੜਾ ਸਮਾਨ ਪਾਉਣਾ ਹੈ। ਇਹ ਵਾਲੇ ਭਾਂਡੇ 'ਚ ਆਪਾਂ ਗਾਜਰਾਂ ਪਾ ਲਾਂਗੇ। ਲੋ ਜੀ, ਗਾਜਰ ਦਾ ਅਚਾਰ ਪਾਉਣ ਵਾਸਤੇ ਸਮਾਨ ਦੇਖ ਲਓ ਤੁਸੀਂ ਇੱਕ ਵਾਰੀ। ਨਮਕ, ਹਲਦੀ, ਲਾਲ ਮਿਰਚ ਤੇ ਇਹ ਹੋ ਗਏ ਜੀ ਆਪਣੇ ਸਿਰਕਾ, ਕਾਲੀ ਮਿਰਚ, ਜੀਰਾ, ਕਲੌਂਜੀ, ਰਾਈ, ਠੀਕ ਹੈ। ਥੋੜ੍ਹੇ ਜਿਹੇ ਪਾਵਾਂਗੇ ਵਿੱਚੇ ਮੇਥੇ ਤੇ ਥੋੜ੍ਹੀ ਜਿਹੀ ਕੁ ਸੌਂਫ। ਤੇ ਇੱਧਰ ਆਪਣੀਆਂ ਗਾਜਰਾਂ ਜੀ, ਗਾਜਰਾਂ ਨੂੰ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਚੀਰ ਕੇ ਇਹਨਾਂ ਨੂੰ ਸੁਕਾਉਣਾ ਹੈ, ਜਦੋਂ ਤੱਕ ਇਹਨਾਂ ਦਾ ਪਾਣੀ ਨਹੀਂ ਖਤਮ ਹੋ ਜਾਂਦਾ ਉਦੋਂ ਤੱਕ, ਕਿਉਂਕਿ ਜੇ ਤੁਸੀਂ ਗਾਜਰਾਂ ਗਿੱਲੀ ਗਿੱਲੀ ਦਾ ਅਚਾਰ ਪਾ ਦੇਣਾ, ਤੁਹਾਡੀ ਅਚਾਰ ਜਿਹੜਾ ਖਰਾਬ ਹੋ ਜਾਊਗਾ ਗਾਜਰਾਂ ਦਾ। ਪਹਿਲਾਂ ਸਾਰੀਆਂ ਥੈਲੀਆਂ ਤੋਂ ਰਬੜਾਂ ਉਤਾਰ ਲਈਏ। ਮਸਾਂ ਹੀ ਅੱਜ ਧੁੱਪ ਸੇਕਣ ਨੂੰ ਮਿਲੀ ਹੈ। ਕਹਿ ਉਹ ਨਹੀਂ ਕਹਿੰਦੇ ਵੀ ਭੁੱਖੇ ਨੂੰ ਰੋਟੀ ਮਿਲ ਗਈ, ਭੁੱਖਾ ਖੁਸ਼ ਹੋ ਗਿਆ, ਉਹ ਕੰਮ ਹੋਇਆ ਵੀ ਸਾਨੂੰ ਧੁੱਪ ਮਿਲ ਗਈ ਅੱਜ, ਅਸੀਂ ਖੁਸ਼ ਹੋ ਗਏ। ਸਰਦਾਰ ਜੀ ਮੇਰੇ ਧੁੱਪ 'ਚ ਆਰਾਮ ਨਾਲ ਪਏ ਨੇ। ਪਤਾ ਨਹੀਂ ਕੌਣ ਬੋਲ ਰਿਹਾ ਬਾਹਰ। ਕੁਛ ਕੁ ਕੱਪੜੇ ਰਹਿੰਦੇ ਸੀਗੇ ਧੋਣ ਤੋਂ, ਕੁਛ ਕਾਫੀ ਧੋ ਲਏ ਸੀਗੇ ਬਸ, ਇਹ ਮੈਂ ਕਿਹਾ ਚੱਲ ਲਾ ਦਿੰਦੀ ਹਾਂ ਮਸ਼ੀਨ। ਲੋ ਜੀ, ਸਾਰੀ ਚੀਜ਼ਾਂ 'ਚੋਂ ਆਪਾਂ ਨੇ ਰਬੜਾਂ ਉਤਾਰ ਲਈਆਂ, ਠੀਕ ਹੈ। ਤੇ ਹੁਣ ਆ ਪਰਾਤ ਦੇ ਵਿੱਚ ਪਹਿਲਾਂ ਗਾਜਰਾਂ ਪਾ ਲਈਏ। ਬਹੁਤ ਦਿਨ ਹੋ ਗਏ ਇਹਨਾਂ ਨੂੰ ਧੋ ਕੇ ਸੁਕਾਈਆਂ ਨੂੰ। ਇਹ ਜਿਹੜਾ ਗਾਜਰ ਦਾ ਅਚਾਰ ਹੈ ਆਪਣਾ, ਸਾਲਾਂ ਤੱਕ ਖਰਾਬ ਨਹੀਂ ਹੁੰਦਾ ਹੈਗਾ ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਪਾਓਗੇ। ਜੇ ਤੁਸੀਂ ਵਿੱਚ ਪਾਣੀ ਛੱਡ ਤੇ, ਜਿਵੇਂ ਪਾਣੀ ਰਹਿ ਗਿਆ ਗਾਜਰਾਂ, ਆਹ ਦੇਖੋ ਇਹ ਗਾਜਰ ਹੁਣ ਬਿਲਕੁਲ ਸੁੱਕੀ ਆ, ਦੇਖੋ ਬਿਲਕੁਲ ਪਾਣੀ ਨਹੀਂ ਹੈਗਾ ਇਹਦੇ ਵਿੱਚ। ਤੇ ਜਿਹੜੇ ਤੁਸੀਂ ਜਿਵੇਂ ਆਪਾਂ ਅਚਾਰ ਪਾ ਲੈਂਦੇ ਹਾਂ ਹਨਾ, ਵੀ ਆਪਾਂ ਨੇ ਚਾਰ ਪੰਜ ਦਿਨਾਂ 'ਚ ਖਾ ਲੈਣਾ ਤਲ ਕੇ ਹਨਾ, ਉਹ ਅਚਾਰ ਨੂੰ ਤੁਸੀਂ ਆਪਣੇ ਜਿਵੇਂ ਮਰਜ਼ੀ ਪਾ ਲਓ।
ਦੋ ਵਾਰੀ ਚ ਰਲਾ ਕੇ ਪਾ ਦੂੰਗੀ। ਮੇਰੇ ਊਧਮ ਦਾ ਫੇਵਰਟ ਹੈ ਗਾਜਰ ਦਾ ਅਚਾਰ। ਉਹਨੂੰ ਇਹ ਹੁੰਦਾ ਹੈ, ਹੁਣ ਕਹਿੰਦਾ ਸੀਗਾ ਮੈਂ ਜਿਹੜਾ ਗਾਜਰਾਂ ਤਲੀਆਂ ਨੇ ਨਾ, ਉਹਨੇ ਉਹ ਨਹੀਂ ਖਾਧੀਆਂ ਹੈਗੀਆਂ, ਤੇ ਜਿਹੜੀਆਂ ਇਹ ਪਾਉਂਗੇ ਹੁਣ ਕਹਿੰਦਾ ਉਹ ਅਚਾਰ ਪਾਓ ਜਿਹੜਾ ਕਾਫੀ ਦੇਰ ਚ ਬਣਦਾ, ਮੈਂ ਫਿਰ ਉਹਨੂੰ ਅਚਾਰ ਨੂੰ ਖਾਊਂਗਾ। ਉਹ ਥੋੜ੍ਹੀ ਜਿਹੀ ਬਾਅਦ ਚ ਪਾ ਲੂੰਗੀ। ਲਓ ਜੀ, ਇਹਦੇ ਵਿੱਚ ਆਪਾਂ ਹੁਣ ਸਮਾਨ ਪਾ ਲਈਏ। ਕਾਲੀ ਮਿਰਚ ਦਾ ਪਾਵਾਂਗੇ ਇੱਕ ਚਮਚ, ਇੱਕ ਚਮਚ ਪਾਵਾਂਗੇ ਭਰ ਕੇ ਜੀਰੇ ਦਾ। ਇਹ ਵੱਡੀ ਜਿਵੇਂ ਕੜਛੀ ਟਾਈਪ ਆਪਣੀ ਉਹ ਹੈ, ਆ ਦੇਖੋ ਇੰਨੀ ਕੁ ਪਾਵਾਂਗੇ ਇਹ 'ਚ ਕਲੌਂਜੀ, ਰਾਈ, ਇੰਨੇ ਕੁ ਪਾਵਾਂਗੇ ਮੇਥੇ, ਸੌਂਫ, ਇੱਕ ਚਮਚ ਪਾਵਾਂਗੇ ਭਰ ਕੇ ਹਲਦੀ ਦਾ, ਇੱਕ ਚਮਚ ਲਾਲ ਮਿਰਚ ਦਾ ਪਾ ਦਾਂਗੇ। ਜਿਹੜਾ ਨਮਕ ਹੈ ਨਾ ਉਹ ਜ਼ਿਆਦਾ ਪਾਉਣਾ ਹੈ। ਤੁਸੀਂ ਕੋਈ ਵੀ ਅਚਾਰ ਪਾਉਂਗੇ ਹੈ ਨਾ, ਬਿਨਾਂ ਨਮਕ ਤੋਂ ਜਿਹੜਾ ਅਚਾਰ ਹੈ ਉਹ ਨਹੀਂ ਰਹਿੰਦਾ। ਜੇ ਆਪਾਂ ਨਮਕ ਘੱਟ ਪਾਉਂਦੇ ਹਾਂ ਨਾ ਤਾਂ ਆਪਣਾ ਅਚਾਰ ਜਿਹੜਾ ਖਰਾਬ ਹੋ ਜਾਂਦਾ ਹੈ। ਇਹ ਆਪਾਂ ਢਾਈ ਚਮਚ ਪਾ ਦੇ ਨਮਕ ਦੇ, ਬਾਕੀ ਤੁਸੀਂ ਨਮਕ ਜਿਹੜਾ ਆਪਣਾ ਟੇਸਟ ਅਕੋਰਡਿੰਗ ਪਾ ਸਕਦੇ ਹੋ। ਪਹਿਲਾਂ ਇਹਨੂੰ ਵੀ ਇਕੱਠਾ ਕਰ ਲਵਾਂ ਕਿਉਂਕਿ ਫਿਰ ਹੱਥ ਲਿਬੜ ਜਾਣਗੇ ਨਾ, ਫਿਰ ਇਹ ਇਕੱਠਾ ਕਰਨਾ ਔਖਾ ਹੋ ਜਾਂਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਸਿਰਕਾ। ਸਿਰਕਾ ਪਾ ਕੇ ਨਾ ਜਿਹੜਾ ਇਹ ਨਮਕ ਮਿਰਚ ਆਪਣਾ ਅਚਾਰ ਨੂੰ ਚਿੰਬੜ ਜੂਗਾ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਈਏ। ਹਲਦੀ ਵੈਸੇ ਹੋਰ ਪੈ ਜੂਗੀ।
ਲਓ ਜੀ, ਵੈਸੇ ਇੱਦਾਂ ਤੁਸੀਂ ਅਚਾਰ ਪਾ ਲੈਣਾ, ਜੇ ਤੁਸੀਂ ਮਸਾਲੇ ਵੱਧ ਪਾਉਣੇ ਚਾਹੁੰਦੇ ਤੁਸੀਂ ਮਸਾਲੇ ਵੱਧ ਵੀ ਪਾ ਸਕਦੇ ਹੋ, ਠੀਕ ਹੈ। ਆਪਾਂ ਵੈਸੇ ਮਸਾਲੇ ਠੀਕ ਠੀਕ ਜਿਹੇ ਪਾਵਾਂਗੇ। ਲਓ ਜੀ, ਇੱਦਾਂ ਨਾ ਨਮਕ ਮਿਰਚ ਦੇਖੋ ਗਾਜਰਾਂ ਨੂੰ ਐਨ ਚਿੰਬੜ ਗਿਆ। ਤੇ ਆਹ ਆਪਾਂ ਨੇ ਪੀਪੀ ਲਿਆਂਦੀ ਸੀਗੀ, ਇਹਦੇ ਵਿੱਚ ਪਾ ਦਾਂਗੇ ਇਹਨੂੰ। ਫਿਰ ਜਦੋਂ ਸਿਰਕੇ ਦੀ ਝਾਲ ਚੜ੍ਹੇ, ਜਦੋਂ ਆਪਾਂ ਇਹਨੂੰ ਪਾ ਦਾਂਗੇ ਡੱਬੇ ਦੇ ਵਿੱਚ, ਫਿਰ ਸਿਰਕਾ ਆਪਾਂ ਇੰਨਾ ਕੁ ਸਿਰਕਾ ਪਾ ਦੇਣਾ ਵੀ ਜਿਹੜੇ ਗਾਜਰਾਂ ਚੰਗੀ ਤਰ੍ਹਾਂ ਸਿਰਕੇ ਦੇ ਵਿੱਚ ਡੁੱਬ ਜਾਣ। ਜੇ ਆਪਾਂ ਨੂੰ ਦੋ ਬੋਤਲਾਂ ਘੱਟ ਲੱਗੀਆਂ ਨਾ ਸਿਰਕੇ ਦੀਆਂ, ਆਪਾਂ ਹੋਰ ਪਾ ਦਾਂਗੇ ਸਿਰਕਾ ਫਿਰ ਇਹਦੇ ਵਿੱਚ। ਵੈਸੇ ਲੱਗੂਗਾ ਤਾਂ ਘੱਟ ਹੀ ਸਿਰਕਾ, ਮਤਲਬ ਕਿ ਹੋਰ ਪਊਗਾ ਸਿਰਕਾ। ਉਹ ਤਾਂ ਆਪਾਂ ਨੇ ਸਿਰਫ ਨਮਕ ਮਿਰਚ ਚਮੇੜਨ ਵਾਸਤੇ ਇੰਨਾ ਕੁ ਸਿਰਕਾ ਪਾਇਆ ਸੀਗਾ, ਸਿਰਕਾ ਤਾਂ ਹੋਰ ਪੈ ਜਾਊਗਾ। ਹੁਣ ਆਪਣਾ ਇਹ ਗਾਜਰਾਂ ਦਾ ਅਚਾਰ ਪੈ ਜਾਊਗਾ। ਇਸ ਤੋਂ ਬਾਅਦ ਚ ਆਪਾਂ ਫਿਰ ਗੋਭੀ ਨੂੰ ਐਂ ਚੀਰ ਕੇ, ਧੋ ਕੇ, ਸੁਕਾ ਕੇ ਫਿਰ ਗੋਭੀ ਦਾ ਅਚਾਰ ਪਾ ਲਾਂਗੇ। ਅਚਾਰ ਤਾਂ ਦੇਖੋ ਜੀ ਕਿਸੇ ਵੀ ਚੀਜ਼ ਦਾ ਹੈ ਹਨਾ, ਆਪਾਂ ਜਿੰਨੇ ਉਹਨੂੰ ਸਾਫ਼ ਸਫਾਈ ਨਾਲ ਪਾਵਾਂਗੇ, ਸੁਕਾ ਕੇ ਪਾਵਾਂਗੇ। ਹੁਣ ਜਿਵੇਂ ਆਪਾਂ ਅੰਬ ਦਾ ਅਚਾਰ ਪਾਉਂਦੇ ਹਾਂ, ਪਹਿਲਾਂ ਆਪਾਂ ਅੰਬ ਨੂੰ ਸੁਕਾਉਂਦੇ ਹਾਂ, ਅੰਬੀਆਂ ਨੂੰ ਚੀਰ ਕੇ ਧੋ ਕੇ। ਐਦਾਂ ਹੀ ਗਾਜਰ, ਗੋਭੀ ਪਾ ਲਓ, ਮੂਲੀ ਦਾ ਪਾ ਲਓ, ਸ਼ਲਗਮ ਦਾ ਪਾ ਲਓ, ਹਨਾ, ਜਿਸ ਚੀਜ਼ ਦਾ ਤੁਹਾਡਾ ਅਚਾਰ ਪਾਉਣ ਦਾ ਦਿਲ ਕਰਦਾ ਤੁਸੀਂ ਉਹ ਅਚਾਰ ਪਾ ਸਕਦੇ ਹੋ। ਉਹ ਗਾਜਰਾਂ ਵਿੱਚ ਮੈਂ ਜੂਸ ਚੋਂ ਬਚੀਆਂ ਹੋਈਆਂ ਸੀਗੀਆਂ ਗਿੱਲੀਆਂ, ਉੱਧਰ ਪਾਤੀਆਂ ਸੀਗੀਆਂ, ਉਹ ਨਹੀਂ ਪਾਉਂਦੇ ਹੈਗੇ ਵਿੱਚ, ਉਹਨਾਂ ਨੂੰ ਇਹੀ ਰੱਖ ਲੂੰਗੀ। ਲਓ ਜੀ, ਅਚਾਰ ਬਣ ਜਾਣਾ ਆਪਣਾ ਸਾਲਾਂ ਤੱਕ ਖਾਣ ਵਾਲਾ। ਜਦੋਂ ਆਪਾਂ ਕਿਤੇ ਜਾਂਦੇ ਹਾਂ ਹਨਾ, ਆਪਣਾ ਅਚਾਰ ਲੈ ਜਾਓ ਨਾਲ। ਪਰ ਜਿਹੜਾ ਤਲਿਆ ਹੋਇਆ ਅਚਾਰ ਹੈ ਨਾ, ਮੈਨੂੰ ਉਹ ਜ਼ਿਆਦਾ ਟੇਸਟੀ ਲੱਗਦਾ ਹੈ, ਇਹ ਵਾਲਾ ਘੱਟ ਟੇਸਟੀ ਲੱਗਦਾ। ਲਓ ਜੀ, ਇਹਦੇ ਵਿੱਚ ਵੀ ਆਪਣੇ ਮਸਾਲੇ ਪਾ ਲੈਣੇ ਆ। ਇਹਦੇ ਵਿੱਚ ਥੋੜ੍ਹਾ ਜਿਹਾ ਵੱਧ ਪਾ ਲੈਣੇ ਕਿਉਂਕਿ ਵੱਧ ਹੈ ਨਾ। ਇਹਦੇ ਵਿੱਚ ਦੋ ਚਮਚ ਪਾ ਦਿਓ, ਉਹ 'ਚ ਵੀ ਰਲ ਜੂਗਾ ਹੋਰ। ਕਲੌਂਜੀ, ਰਾਈ, ਸੌਂਫ ਦੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਪਾਣੀ ਹੈ ਖੁਸ਼ਬੂ ਵਾਸਤੇ ਪਾ ਸਕਦੇ ਹੋ, ਨਹੀਂ ਪਾਣੀ ਤਾਂ ਤੁਹਾਡੀ ਉਹ ਵੀ ਮਰਜ਼ੀ ਹੈ। ਲਾਲ ਮਿਰਚ ਇਹ 'ਚ ਆਪਾਂ ਨੇ ਡੇਢ ਚਮਚ ਪਾਤੇ, ਮੈਨੂੰ ਥੋੜ੍ਹੀ ਜ਼ਿਆਦਾ ਲੱਗ ਰਹੀਆਂ ਨੇ ਗਾਜਰਾਂ ਉਹਦੇ ਨਾਲੋਂ, ਉਹ ਪਹਿਲਾਂ ਘੱਟ ਸੀਗੀਆਂ। ਹਲਦੀ, ਨਮਕ, ਇਹ 'ਚ ਨਮਕ ਦੇ ਤਿੰਨ ਚਮਚ ਪਾ ਦਈਏ। ਲਓ ਜੀ, ਜੇ ਵੱਧ ਘੱਟ ਲੱਗੂਗਾ ਫਿਰ ਹੋਰ ਪਾ ਦਾਂਗੇ। ਸਿਰਕੇ ਦੀ ਇੱਕ ਬੋਤਲ ਪੂਰੀ ਪੈ ਗਈ ਆਪਣੀ। ਲਓ ਜੀ, ਹੁਣ ਇਹਨੂੰ ਰਲਾ ਲਈਏ ਚੰਗੀ ਤਰ੍ਹਾਂ। ਸਿਰਕਾ ਤਾਂ ਇੱਕਦਮ ਸਾਰਾ ਨੀਚੇ ਚਲੇ ਗਿਆ। ਬਸ ਐਦਾਂ ਇਹਨੂੰ ਹਿਲਾ ਹਿਲਾ ਕੇ ਆਪਾਂ ਗਾਜਰਾਂ ਦੇ ਸਾਰੇ ਮਸਾਲੇ ਲਾ ਦੇਣੇ ਆ। ਜਿਵੇਂ ਜਿਵੇਂ ਧੁੱਪ ਦਾ ਸੇਕ ਲੱਗ ਰਿਹਾ ਨਾ, ਹੱਡ ਪੈਰ ਵੀ ਚੱਲ ਰਹੇ ਨੇ, ਨਹੀਂ ਤਾਂ ਹੱਡ ਪੈਰ ਵੀ ਨਾ ਸੁੰਗੜੇ ਪਏ ਸੀਗੇ, ਕੁਛ ਕਰਨ ਨੂੰ ਦਿਲ ਵੀ ਨਹੀਂ ਕਰਦਾ ਸੀਗਾ। ਅੱਜ ਤਾਂ ਇਹ ਵੀ ਚੱਲ ਕੰਮ ਨੂੰ ਕਿਸੇ ਨੂੰ ਹੱਥ ਪਾਉਣ ਨੂੰ ਦਿਲ ਕਰਿਆ, ਨਹੀਂ ਤਾਂ ਗਾਜਰਾਂ ਵਿਚਾਰੀਆਂ ਇੰਨੇ ਦਿਨਾਂ ਦੇ ਅੰਦਰ ਹੀ ਪਈਆਂ ਨੇ, ਦਿਲ ਹੀ ਨਹੀਂ ਕਰਦਾ ਸੀਗਾ। ਕੁਛ ਗਾਜਰਾਂ ਵੀ ਨਹੀਂ ਸੁੱਕੀਆਂ ਸੀਗੀਆਂ, ਕੁਛ ਇਹ ਹੁੰਦਾ ਸੀਗਾ ਵੀ ਜੇ ਗਾਜਰਾਂ ਨਾ ਸੁੱਕੀਆਂ, ਕੁਛ ਇਹ ਸੀਗਾ ਵੀ ਠੰਡ 'ਚ ਵੀ ਕਿਹੜਾ ਅਚਾਰ ਪਾਊਗਾ, ਹੈ ਨਾ। ਲਓ ਜੀ, ਆਪਣਾ ਗਾਜਰ ਦਾ ਅਚਾਰ ਤਿਆਰ ਹੈ ਬਣ ਕੇ। ਹੁਣ ਆਪਾਂ ਇਹਨੂੰ ਇਹ 'ਚ ਬੰਦ ਕਰਕੇ ਰੱਖ ਕੇ ਨਾ, ਇਹਨੂੰ ਜਦੋਂ ਵੀ ਧੁੱਪ ਨਿਕਲੂਗੀ, ਧੁੱਪ ਲਗਵਾਉਣੀ ਹੈ, ਇਹ ਨਹੀਂ ਹੈਗਾ ਵੀ ਇਹਨੂੰ ਬੰਦ ਕਰਕੇ ਰੱਖ ਦੇਣੇ। ਦੋ ਤਿੰਨ ਦਿਨਾਂ ਬਾਅਦ, ਜਿਵੇਂ ਦੂਜੇ ਦਿਨ, ਹਰ ਤੀਜੇ ਦਿਨ ਹਿਲਾ ਕੇ ਇਹਨੂੰ ਧੁੱਪ ਲਵਾਉਣੀ ਹੈ। ਲਓ ਜੀ, ਓ ਗੋਡ। ਲਓ ਜੀ, ਅਚਾਰ ਆਪਣਾ ਪੈ ਗਿਆ। ਹੁਣ ਆਪਾਂ ਸਿਰਕਾ ਪਾ ਦਾਂਗੇ ਇਹਦੇ ਵਿੱਚ।
ਲਾਲੀ, ਟਰੈਕਟਰ ਪਰ ਪਾਣੀ ਮਰਵਾ ਯਾਰ ਉੱਧਰ।
ਉਂਗਲੀ ਦੁਖਣੇ ਕਰਕੇ ਨਾ ਬਹੁਤ ਜ਼ਿਆਦਾ ਪਰੇਸ਼ਾਨ ਜਿਹਾ ਹੋਇਆ ਪਿਆ ਏ। ਲਓ ਜੀ, ਇੱਕ ਬੋਤਲ ਤਾਂ ਆਪਾਂ ਨੇ ਸਿਰਕੇ ਦੀ ਪਾਤੀ ਇਹਦੇ ਵਿੱਚ।
ਹੋਰ ਪਊਗਾ ਹਜੇ ਤਾਂ ਸਿਰਕਾ ਇਹਦੇ ਵਿੱਚ, ਪਰ ਅੱਜ ਨਹੀਂ ਪਾਉਂਦੀ ਹੈਗੀ ਮੈਂ ਸਿਰਕਾ ਹੋਰ ਇਹਦੇ ਵਿੱਚ। ਦੋ ਬੋਤਲਾਂ ਸਿਰਕੇ ਦੀਆਂ ਹੋਰ ਪੈ ਜਾਣਗੀਆਂ ਹਜੇ। ਤੇ ਕੁਛ ਪਾ ਦਾਂਗੇ ਥੋੜ੍ਹਾ ਜਿਹਾ ਤੇਲ, ਕੌਲੀ ਕੁ ਤੇਲ ਪਾ ਦਾਂਗੇ ਗਰਮ ਕਰਕੇ, ਉਹਦੇ ਨਾਲ ਜਿਹੜਾ ਅਚਾਰ ਆਪਣਾ ਹੋਰ ਵੀ ਠੀਕ ਰਹੂਗਾ। ਮਿਰਚਾਂ ਲੜਨ ਲੱਗ ਗਈਆਂ ਹੱਥ ਤੇ। ਕਹ ਹੈ ਹੈ ਲੱਭੇ ਨਹੀਂ। ਉਦੋਂ ਮੈਂ ਸਾਰੇ ਕਿਧਰੇ ਲੱਭ ਲਿਆ ਮੈਨੂੰ ਵੀ ਕਿੱਥੇ ਤੇ ਲੈ ਕੱਢ ਗਏ। ਕਿਉਂ ਦੱਸਾਂ ਕਿੱਥੇ ਤੇ ਖੋਲਿਆ? ਉਹ ਲਾ ਦਰਾਜ ਸਾਰੇ, ਕਿਤਨਾ ਦਰਾਜ ਖੋਲਦੇ ਚੀਜ਼ਾਂ ਲੱਭਣੇ ਵਾਸਤੇ, ਪਰ ਚੀਜ਼ ਨਹੀਂ ਲੱਭੀ ਹੈਗੀ। ਹੁਣ ਅਗਲੀ ਚੀਜ਼ ਵੀ ਐਹੀ ਦੇਣੀ ਹੈ।
ਹਾਂ।
ਜਦ ਖਾਣਾ ਖਾ ਲੈਣੀ ਮੈਂ ਆ ਵੀ ਖੋ ਕੇ ਲੁਕੋ ਦੇਣਾ ਫਿਰ।
ਮੈਨੂੰ ਦੱਸ ਕਿੱਥੇ ਵਾ?
ਤੈਂ ਚੀਜ਼ੀ ਖਾਣੀ ਹੈ?
ਮੈਂ ਦੱਸ ਕਿੱਥੇ ਨੇ ਲੱਦੇ?
ਪਤਾ ਨਹੀਂ।
ਇੱਧਰ ਹੈ, ਦੇਖੋ।
ਦਿਖਾ। ਇਹ ਤਾਂ ਪਹਿਲਾਂ ਹੀ ਮੇਰਾ ਉਹ ਕਰਿਆ ਵਾ ਤਾ, ਉਹ ਵਿਛਾਇਆ ਮੈਂ ਕੰਫਰਟ ਨਾ ਕੰਫ ਉਹ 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 ਕਰਤਿਆ ਖਰਾਬ ਫੇਰ।
ਉਧਰ ਵਾਲਾ ਪਿੱਲੋ ਨਹੀਂ ਹੈਗਾ। ਉਧਰ ਬੈਗ ਜਮਾ ਲੱਗਿਆ, ਮੈਂ ਜਿੱਪ ਖੋਲੀ ਉੱਥੇ ਸੂਟ ਪਿਆ ਤਾਂ ਟੈਚੀ ਖੋਲੀ, ਉੱਥੇ ਕੱਪੜੇ ਪਏ ਤੇ।
ਖੋਲ ਲਿਆ ਤਾਂ ਉਹ ਬੈੱਡ, ਤਾਂ ਹੀ ਉਧਰ ਉਹ ਤਾਂ ਕਰਿਆ ਵਾ।
ਇੱਧਰ ਵੀ ਦੇਖਣਾ।
ਮੈਂ ਥੱਪੜ ਲਾ ਦਿੰਦਾ, ਮੇਰੇ ਸਾਰਾ ਕਰਿਆ ਕਰਾਇਆ ਖਰਾਬ ਕਰਤੇ ਆ। ਲਓ ਜੀ, ਆਪਾਂ ਉਹ ਲੈ ਕੇ ਆਏ ਆ ਗੱਦਾ ਪ੍ਰੋਟੈਕਟਰ। ਇਹਦੇ ਨਾਲ ਨਾ ਪਾਣੀ ਡੁੱਲੇ ਚਾਹੇ ਜੋ ਮਰਜ਼ੀ ਹੋਵੇ, ਮਤਲਬ ਕਿ ਗੱਦੇ ਦੇ ਨੀਚੇ ਨਹੀਂ ਜਾਊਗਾ, ਇਹ ਉੱਪਰ ਹੀ ਰਹੂਗਾ।
ਉਹ ਦੱਸ ਦੇ ਕਿੱਧਰ ਲੁਕੋਇਆ, ਮੈਂ ਬਾਹਰ ਹੀ ਨਹੀਂ ਜਾਣਾ ਅੱਗੇ ਤੋਂ।
ਨਾ ਦਈ, ਮੈਂ ਚੀਜ਼ ਹੀ ਨਹੀਂ ਦੇਣੀ ਅੱਗੇ ਤੇ।
ਇੱਧਰ ਲੁਕੋਇਆ ਤਾਂ ਹੀ ਜਿੱਦਾਂ।